ਅੱਜ ਮੈਂ ਕੁਛ
ਸਰਕਾਰੀ ਥਾਂ 'ਚ ਰਹਿੰਦੇ ਜੀ।
ਮੈਂ ਪਾਣੀ 'ਚ ਕੱਢਿਆ।
ਇਹ ਜਿਹੜਾ ਹਾਂ,
ਆਪਣਾ ਘਰ ਨਹੀਂ ਹੈਗਾ ਇਹਨਾਂ ਦਾ?
ਨਹੀਂ, ਆਪਣਾ ਉਹ ਸਰਕਾਰੀ ਬਣਾਈ ਦਾ।
ਹੈਗਾ ਪਾਣੀ ਨਹੀਂ, ਆਪ ਸਰਕਾਰੀ ਬਣਾ ਕੇ ਦਿੱਤਾ, ਉਹ ਵੀ ਡਿੱਗਾ ਪਿਆ ਹੁਣ ਪਾਣੀ 'ਚ ਇਹਨਾਂ ਨਾਲ ਪਾਣੀ।
ਇਹ ਕੌਣ ਕੌਣ ਬਜ਼ੁਰਗ ਇਹਨਾਂ ਦਾ ਘਰ ਚ?
ਇਹ ਮਾਤਾ ਦੀ ਪੋਤੀ ਹੈ। ਮਾਤਾ ਇਸ ਤਰ੍ਹਾਂ ਤੁਰਦੀ ਹੈ, ਇਸ ਤਰ੍ਹਾਂ।
ਅੱਛਾ,
ਹਾਂਜੀ।
ਜਾਣੀ ਕਿ ਲਗਾ ਪਿਆ।
ਆ ਵੀ ਵੀਰ ਇੱਥੇ ਖਲੋਤਾ ਵਾ, ਤੇ ਕੀ ਨਾਂ ਇਹਦਾ?
ਗੋਗਾ।
ਹੈਂ?
ਗੋਗਾ।
ਇੱਕ ਬਜ਼ੁਰਗ ਮਾਤਾ ਹੀ ਹੈ।
ਹਾਂਜੀ।
ਇਹ ਸਰਕਾਰੀ ਜਗ੍ਹਾ ਰਹਿਣ ਦਾ, ਉੱਥੇ ਹੀ ਪਾਣੀ ਆ ਗਿਆ।
ਪਾਣੀ ਇਹਨਾਂ ਨੇ ਮੈਂ ਆਪਦੇ ਘਰੇ ਕੱਢ ਕੇ ਲਗਿਆ ਇਹਨਾਂ ਨੂੰ, ਦੋ ਗਾਈਆਂ।
ਵਾਹ ਬਜ਼ੁਰਗੋ, ਧੰਨਵਾਦ ਤੁਹਾਡਾ ਵੀ, ਇਹੋ ਜਿਹੇ ਇਨਸਾਨ।
ਤੇਈ ਦੇ ਵਿੱਚ ਮੈਂ ਇਹ- ਇਹਦੀ ਮਾਤਾ ਦੀ ਅੱਖ ਬਣਾ ਕੇ ਦਿੱਤੀ। ਪਾਣੀ ਉਦੋਂ ਵੀ ਆਇਆ ਸੀ। ਮੇਰੇ ਕੋਲੇ ਵੀ ਦੋ ਕਿੱਲੇ ਜ਼ਮੀਨ ਹੀ ਆ ਤੇ ਮੈਂ ਭਰਾਵਾਂ ਦੀ, ਵੈਸੇ ਚਾਰ ਭਰਾ ਹਾਂ, ਦਸ ਕਿੱਲੇ ਮੈਂ ਇਕੱਲਾ ਚੱਲ ਠੇਕੇ ਉਹਨਾਂ ਦੀ ਵਾਹੁਣਾ।
ਹਾਂ,
ਤੇ ਇਹਨੇ ਪੁੱਛ ਲਾ, ਇਹਦੀ ਮਾਤਾ ਦੀ ਤੇਈ ਦੇ ਵਿੱਚ ਪਾਣੀ ਆਇਆ ਤੇ ਮੈਂ ਅੱਖ ਬਣਾ ਕੇ ਦਿੱਤੀ।
ਸਲੂਟ ਹੈ ਬਜ਼ੁਰਗੋ ਤੁਹਾਨੂੰ। ਅਸੀਂ ਤੁਸੀਂ ਇਹ ਬ- ਬਜ਼ੁਰਗਾਂ ਨਾਲ ਤਾਲਮੇਲ ਕਰਕੇ ਰੱਖਣਾ, ਅਸੀਂ ਤੁਹਾਡੇ ਕੋਲ ਜ਼ਰੂਰ ਆਵਾਂਗੇ ਤੇ ਮੌਕਾ ਤੁਹਾਡੇ ਕੋਲ ਘਰੇ ਵੀ ਪਹੁੰਚਾਂਗੇ, ਜਿੰਨੀ ਉਹ ਮਦਦ ਕਰੇ ਵੀ ਬਜ਼ੁਰਗ ਮਾਤਾ ਕੱਲੀ ਇਹਦੇ।
ਹਾਂਜੀ, ਠੀਕ ਹੈ ਜੀ। ਇਹ ਦੁੱਧ ਪਾਉਂਦਾ, ਦੋ ਗਾਈਆਂ, ਦੁੱਧ ਪਾ ਕੇ ਗੁਜ਼ਾਰਾ ਕਰਦਾ ਵਿਚਾਰਾ।
ਹਾਂ, ਕੋਈ ਨਹੀਂ ਵੀਰੇ, ਆਵਾਂਗੇ, ਠੀਕ ਹੈ। ਵਾਹਿਗੁਰੂ ਕਿਰਪਾ ਕਰੇ ਭਰਾਵਾ। ਇਹ ਬਜ਼ੁਰਗ ਮਾਤਾ ਦੇ ਨਾਲ ਰਹਿੰਦਾ ਸਰਕਾਰੀ ਜਗ੍ਹਾ ਦੇ ਵਿੱਚ, ਬਜ਼ੁਰਗ ਦੱਸਣ ਦਿਆ ਮੈਂ।
ਸਭ ਤੋਂ ਪਿੰਡ ਦੇ ਵਿੱਚ ਗਰੀਬ, ਸਭ ਤੋਂ ਕੋਈ ਚੀਜ਼ ਨਹੀਂ ਕੋਈ ਜ਼ਮੀਨ ਨਹੀਂ।
ਅੱਛਾ, ਕੋਈ ਨਹੀਂ ਵੀਰੇ, ਆਵਾਂਗੇ ਅਸੀਂ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਚਿੰਤਾ ਨਹੀਂ ਕਰਨੀ। ਹੁਣ ਰਾਸ਼ਨ ਰੂਸ਼ਨ ਹੈਗਾ?
ਹਾਂ, ਮੇਰਾ।
ਅਸੀਂ ਆਵਾਂਗੇ ਜ਼ਰੂਰ ਤੁਹਾਡੇ ਕੋਲ, ਠੀਕ ਹੈ।